ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ Real Punjab news ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ, ਮੋਬਾਈਲ ਫੋਨ ਵਰਤਣ ਵਾਲਿਆਂ ਲਈ ਆਈ ਵੱਡੀ ਮਾੜੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਦੋਸਤੋ ਨਿਕਲ ਕੇ ਆ ਰਹੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਟੈਕਨੋਲੋਜੀ ਦਾ ਇਸ ਯੁੱਗ ਵਿੱਚ ਸਮਾਰਟਫੋਨ ਸਾਡੀ ਵੱਡੀ ਲੋੜ ਬਣ ਗਏ ਹਨ। ਅਸੀਂ ਆਪਣੀ ਜ਼ਰੂਰਤ ਅਨੁਸਾਰ ਸਮਾਰਟਫੋਨ 'ਚ ਕਈ ਐਪਸ ਵੀ ਇੰਸਟਾਲ ਕਰਦੇ ਹਾਂ। ਇਹ ਐਪਸ ਨਾ ਸਿਰਫ ਸਾਡਾ ਮਨੋਰੰਜਨ ਕਰਦੇ, ਸਗੋਂ ਸਾਨੂੰ ਜ਼ਰੂਰੀ ਸੇਵਾਵਾਂ ਵੀ ਪ੍ਰਦਾਨ ਕਰਦੇ। ਐਂਡਰੋਇਡ ਯੂਜ਼ਰ ਜ਼ਿਆਦਾਤਰ ਐਪਸ ਨੂੰ ਬਿਨਾਂ ਸੋਚੇ ਸਮਝੇ ਅੰਨ੍ਹੇਵਾਹ ਡਾਊਨਲੋਡ ਕਰ ਲੈਂਦੇ ਹਨ, ਪਰ ਸਰਕਾਰ ਨੇ ਇਸ ਸੰਬੰਧੀ ਚੇਤਾਵਨੀ ਜਾਰੀ ਕੀਤੀ ਆ। ਅਸਲ ਵਿੱਚ ਕੁਝ ਐਪਸ ਤੁਹਾਡੇ ਬੈਂਕ ਖਾਤੇ ਨੂੰ ਖਾਲੀ ਕਰ ਸਕਦੇ ਹਨ। ਜੀ ਹਾਂ, ਫਰਜ਼ੀ ਐਪਸ ਦੀ ਪਛਾਣ ਕਰਨਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਇਹਨਾਂ ਫਰਜ਼ੀ ਐਪਸ 'ਚ ਲੋਗੋ ਤੋਂ ਲੈ ਕੇ ਇੰਟਰਫੇਸ ਤੱਕ ਸਭ ਕੁਝ ਅਧਿਕਾਰਤ ਐਪ ਵਰਗਾ ਦਿਸਦਾ ਹੈ। ਤੇ ਸਾਈਬਰ ਨਾਂ ਦੇ ਦੋਸਤ ਨਾਂ ਦੇ ਕੰਮ ਕਰਨ ਵਾਲੀ ਸਰਕਾਰੀ ਏਜੰਸੀ ਨੇ ਉਪਭੋਗਤਾ ਨੂੰ ਇਸ ਬਾਰੇ ਸਾਵਧਾਨ ਰਹਿਣ ਲਈ ਕਿਹਾ ਤੇ ਇਸ ਲਈ WhatsApp 'ਤੇ ਵੀ ਯੂਜ਼ਰਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਦਰਅਸਲ ਸਾਈਬਰ ਅਪਰਾਧੀ ਕੁਝ ਅਜਿਹੇ ਫਰਜ਼ੀ ਐਪਸ ਬਣਾ ਰਹੇ ਹਨ, ਜਿਨ੍ਹਾਂ ਨੂੰ ਇੰਸਟਾਲ ਕਰਨ ਤੋਂ ਬਾਅਦ ਤੁਹਾਡੀ ਨਿੱਜੀ ਜਾਣਕਾਰੀ ਲੀਕ ਹੋ ਜਾਂਦੀ ਹੈ ਤੇ ਜਾਂ ਤੁਹਾਡਾ ਬੈਂਕ ਖਾਲੀ ਹੋ ਸਕਦਾ ਹੈ। ਇਹ ਫਰਜ਼ੀ ਐਪਸ ਬੈਂਕਿੰਗ ਐਪਸ ਹਨ। ਹਾਲ ਹੀ 'ਚ ਭਾਰਤ ਸਰਕਾਰ ਦੇ ਸੁਰੱਖਿਆ ਪੋਰਟਲ ਸਾਈਬਰ ਦੋਸਤ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ 'ਤੇ ਇੱਕ ਪੋਸਟ ਕੀਤੀ, ਜਿਸ 'ਚ ਉਹਨਾਂ ਨੇ ਇੱਕ ਤਸਵੀਰ ਸ਼ੇਅਰ ਕਰਦੇ ਦੱਸਿਆ ਕਿ ਲੋਕੀ ਇਸ ਤਰ੍ਹਾਂ ਐਪ ਬਣਾ ਕੇ ਠੱਗੀਆਂ ਕਰ ਰਹੇ ਹਨ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।